ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਦਰਜ ਕਰਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਅੱਜ ਐਮਪੀ ਵਜੋਂ ਸਹੁੰ ਚੁੱਕਣਗੇ। ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਜਾਵੇਗਾ ਤੇ ਉਹਨਾਂ ਦਾ ਪਰਿਵਾਰ ਪਹਿਲਾਂ ਹੀ ਦਿੱਲੀ ਪਹੁੰਚ ਚੁੱਕਿਆ ਹੈ। ਅੰਮ੍ਰਿਤਪਾਲ ਸਿੰਘ ਭਾਵੇਂ ਪਿੰਡ ਨਹੀਂ ਆ ਸਕਦੇ, ਕਿਉਂਕਿ ਪੈਰੋਲ ਦੇਣ ਸਮੇਂ ਸ਼ਰਤ ਰੱਖੀ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਸਿਰਫ ਸਹੁੰ ਚੁੱਕਣ ਲਈ ਦਿੱਲੀ ਜਾਣਗੇ, ਉਸ ਤੋਂ ਇਲਾਵਾ ਕਿਤੇ ਹੋਰ ਨਹੀਂ ਪਹੁੰਚ ਸਕਦੇ। ਯਾਨੀ ਕਿ ਅੰਮ੍ਰਿਤਪਾਲ ਸਿੰਘ ਆਪਣੇ ਹਲਕੇ ਦੇ ਵਿੱਚ ਨਹੀਂ ਸ਼ਿਰਕਤ ਕਰ ਸਕਦੇ, ਪਰ ਇਸ ਦੇ ਬਾਵਜੂਦ ਉਹਨਾਂ ਦੇ ਪਿੰਡ ਦੇ ਵਿੱਚ ਵੱਡੀ ਮਾਤਰਾ 'ਚ ਲੋਕ ਇਕੱਠੇ ਹੋਏ ਨੇ ਤੇ ਐਮਪੀ ਵਜੋਂ ਹੁਣ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਐਮਪੀ ਵਜੋਂ ਸਹੁੰ ਚੁੱਕਣ ਤੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ।
ਬਹੁਤ ਖੁਸ਼ੀ ਹੈ ਸਾਰਿਆਂ ਨੂੰ ਜੀ। ਅੱਜ ਤੇ ਸਮਾਈ ਨਹੀਂ ਜਾਂਦੀ ਖੁਸ਼ੀ ਜਿੰਨੀ ਖਾਨ ਖੁਸ਼ੀ ਆ ਸੰਗਤ ਨੂੰ ਵੀ ਤੇ ਪੰਜਾਬ ਨੂੰ ਬਹੁਤ ਖੁਸ਼ੀ ਅੱਜ ਤੇ।
ਪਰ ਸਰਕਾਰਾਂ ਨੂੰ ਰਾਸ ਨਹੀਂ ਆਈ ਸੀ।
ਉਹਨਾਂ ਰਾਸ ਕਿੱਥੇ ਆਉਣੀ ਜੀ, ਉਹਨਾਂ ਨੂੰ ਤੇ ਸੀਟਾਂ ਹੀ ਤਿੰਨ ਰਹਿ ਗਈਆਂ ਉਹਨਾਂ ਦੀਆਂ ਤੇ ਸਰਕਾਰਾਂ ਦੀਆਂ ਤੇ।
ਹੂੰ
ਤੇ ਬੀਜੇਪੀ ਨੂੰ ਉਂਝ ਨਹੀਂ ਮਿਲੀ ਕੋਈ ਸੀਟ, ਪੰਜਾਬ ਨੂੰ ਆਮ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਵਾ, ਅਕਾਲੀ ਦਲ ਨੂੰ ਇੱਕ ਸੀਟ ਮਿਲੀ ਆ।
ਹੂੰ
ਇਹਨਾਂ ਨੂੰ ਰਾਸ ਨਹੀਂ ਮਿਲਣਾ ਹੁਣ ਕੁਛ ਵੀ, ਗਾਂਹ ਸਤਾਈ ਕੁਛ ਨਹੀਂ ਮਿਲਣਾ ਇਹਨਾਂ ਨੂੰ। ਤੇ
ਸਰਕਾਰਾਂ ਦੀ ਮਨਸ਼ਾ ਕੀ ਲੱਗਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੀ?
ਇਹਨਾਂ ਨੂੰ ਚਾਹੁੰਦੇ ਆ ਬਸ ਦਬੇ ਰਹਿਣ ਤੇ ਨਸ਼ਾ ਵਰਤੋਂ ਅਸੀਂ ਵੰਡਦੇ ਰਹੀਏ ਲੋਕਾਂ ਨੂੰ, ਤੇ ਚਾਹੁੰਦੇ ਆ ਅਸੀਂ ਸਿੱਖ ਕੌਮ ਨੂੰ ਉੱਠਣ ਨਾ ਦੇਈਏ।
ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦੁਬਈ ਤੋਂ ਆ ਕੇ ਲਹਿਰ ਚਾਲੂ ਕੀਤੀ ਗਈ ਸੀ ਨਸ਼ੇ ਮੁਹਿੰਮ।
ਉਹ ਤੇ ਨਸ਼ੇ ਵਾਸਤੇ ਕੀਤਾ ਮਹਾਰਾਜ ਨੇ, ਜੋ ਉਹਨੂੰ ਭੇਜਿਆ ਸੀ ਬਾਹਰ, ਪਰਮਾਤਮਾ ਨੇ ਭੇਜਿਆ ਉਹਨੂੰ ਸਿੱਧਾ ਸੀ। ਉਹਨਾਂ ਪਰਮਾਤਮਾ ਨੇ ਭੇਜ ਕੇ ਨਸ਼ਾ ਛਡਾਉਣ ਤੇ ਤੇ ਅੰਮ੍ਰਿਤ ਛਕਾਉਣ ਵਾਸਤੇ ਉਹਨਾਂ ਨੂੰ ਭੇਜਿਆ ਜ਼ਰੂਰ ਮਹਾਰਾਜ ਦਸਵੇਂ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਨੇ ਭੇਜਿਆ ਉਹਨਾਂ ਨੂੰ।
ਜੀ ਜੀ
ਤੇ
ਹੂੰ
ਤੇ ਇਹਨਾਂ ਨੂੰ ਰਾਸ ਕਿੱਥੇ ਹੋਣਾ ਜੀ ਆ ਸਰਕਾਰਾਂ ਨੂੰ।
ਹੂੰ
ਤੇ
ਹੁਣ ਪਰਿਵਾਰ ਦੇ ਮੈਂਬਰ ਚ ਸਾਰੇ ਪਰਿਵਾਰ ਗਏ ਜੀ, ਤੇ ਪਰਿਵਾਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ?
ਸਾਰਾ ਪਰਿਵਾਰ ਗਿਆ ਹੋਇਆ ਜੀ। ਹਾਲੇ ਗੱਲਬਾਤ ਕੋਈ ਨਹੀਂ ਮੇਰੀ ਇਸ ਟਾਈਮ ਹੋਈ ਕੋਈ। ਜੇ ਉਹ
ਲ- ਲੱਗਦਾ ਕਿ ਜਿੱਥੇ ਸਰਕਾਰ ਨੇ ਤਾਂ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਵੱਡਾ ਫਤਵਾ ਦਿੱਤਾ ਹੈ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ।
ਤੇ ਉਹਦੇ ਫ- ਉਹਦੇ ਸਰਕਾਰਾਂ ਦਬਾਉਂਦੀਆਂ ਦਬਾਉਂਦੀਆਂ ਹਰ ਇੱਕ ਨੂੰ, ਭਾਵੇਂ ਮਾੜੀ ਕੋਈ ਗੱਲ ਹੋਵੇ ਤਾਂ ਵੀ ਪੁਲਿਸ ਉੱਥੇ ਭੱਜ ਆਉਂਦੀ ਆ, ਭਜਾ ਦਿੰਦੀ ਸਰਕਾਰ, ਜਾਓ ਉਹਦੇ ਘਰੇ ਜਾਓ, ਫਲਾਣੀ ਕਾ ਜਾਓ।
ਹੂੰ
ਸਿੱਖਾਂ ਵਾਸਤੇ ਹੀ ਆ,
ਹੂੰ
ਹੋਰ ਕਿਸੇ ਵਾਸਤੇ ਥੋੜ੍ਹਾ, ਹਿੰਦੂਆਂ ਵਾਸਤੇ ਥੋੜ੍ਹਾ ਹੈਗਾ ਵਾ।
ਉਹਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਇੱਕ ਸਰੋਪਾ ਤੇ ਪ੍ਰਸ਼ਾਦ ਵੀ ਮੰਗਾਇਆ ਗਿਆ ਸੀ, ਕਹਿੰਦੇ ਕਿ ਸਹੁੰ ਚੁੱਕਣ ਤੋਂ ਪਹਿਲਾਂ ਅਰਦਾਸ ਕੀਤੀ ਜਾਵੇਗੀ।
ਹਾਂਜੀ ਹਾਂਜੀ, ਉਹ ਅਰਦਾਸ ਕਰਦੇ, ਉਹਦੇ ਕਰਦੇ ਅਰਦਾਸ, ਜਦੋਂ ਤੁਰਦੇ ਉਦੋਂ ਅਰਦਾਸ ਕਰਦੇ ਆ ਜੀ। ਉਹ ਘਰੋਂ ਤੁਰਨਾ ਤਾਂ ਵੀ ਅਰਦਾਸ ਕਰਦੇ ਸੀ, ਜੇ ਪਾਸੇ ਹੋਣ ਤਾਂ ਵੀ ਰਾ- ਅਰਦਾਸ ਕਰਕੇ ਤੁਰਦੇ ਸੀ।
ਹੂੰ ਮਾਹੌਲ ਕਿੱਦਾਂ ਪਿੰਡ ਦਾ ਫਿਰ ਅੱਜ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਖੁਸ਼।
ਕਿੰਨੇ ਲੋਕ ਗਏ ਆ ਜੀ ਉੱਥੇ ਦਿੱਲੀ?
ਸਾਰਾ ਪਰਿਵਾਰ ਹੀ ਗਿਆ ਹੋਇਆ ਜੀ। ਇੱਥੋਂ ਗੱਡੀਆਂ ਬਹੁਤ ਗਈਆਂ ਜੀ, ਪਾਸਿਓਂ ਗਈਆਂ, ਆਪਣਾ ਦੱਸਿਆ ਨਹੀਂ ਕਿ ਲੋਕਾਂ ਸਿੰਘਾਂ ਨੇ, ਸੰਗਤ ਨੇ ਦੱਸਿਆ ਨਹੀਂ ਕਿਸੇ ਨੂੰ ਵੀ ਗੱਡੀਆਂ।
ਅਖੰਡ ਪਾਠ ਦੇ ਭੋਗ ਪਾਏ ਜਾਣਗੇ ਜੀ?
ਹਾਂਜੀ, ਅਖੰਡ ਪਾਠ ਕੱਲ੍ਹ ਨੂੰ ਆਰੰਭ ਕੀਤਾ ਜਾਊਗਾ, ਸਹੁੰ ਚੁੱਕਦੇ ਅੱਜ ਤੇ।
ਹੂੰ।
Subscribe to One India channel and never miss an update.